ਇਹ ਮਨਜ਼ਰ ਪੰਜਾਬ ਚ ਹੋਈ ਬੇਮੌਸਮੀ ਬਰਸਾਤ ਤੋਂ ਬਾਅਦ ਹੈ ਜਿੱਥੇ ਕਿਸਾਨਾਂ ਦੀ ਫਸਲ ਮਿੱਟੀ ਹੋ ਗਈ ਹੈ ਤਸਵੀਰਾਂ ਅੰਮ੍ਰਿਤਸਰ ਤੋਂ ਦੇ ਅੰਮ੍ਰਿਤਸਰ ਪੰਜਾਬ ਅੰਦਰ ਹੋਈ ਬੇਮੌਸਮੀ ਬਰਸਾਤ ਤੇ ਗੜੇਮਾਰੀ ਕਾਰਨ ਕਿਸਾਨਾਂ ਦੀ ਫਸਲ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਾ ਹੈ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਅੰਮ੍ਰਿਤਸਰ ਦੇ ਪਿੰਡ ਦੰਗਈ ਤੋਂ ਇਹ ਤਸਵੀਰਾਂ ਨੇ ਕਿਸਾਨਾਂ ਦੀ ਬੇਮੌਸਮੀ ਬਰਸਾਤ ਕਾਰਨ ਫਸਲ ਦਾ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਪੰਜਾਬ ਸਰਕਾਰ ਕੋਲੋਂ ਕਿਸਾਨ ਮੰਗਾਰੇ ਨੇ ਕਿ ਕਿਸਾਨਾਂ ਨੂੰ ਨੁਕਸਾਨੀ ਫਸਲ ਦਾ ਜਲਦ ਮੁਆਵਜ਼ਾ ਦਿੱਤਾ ਜਾਏ ਹਨੇਰੀ ਚੱਖੜ ਨੇ ਕਈ ਦਰਖਤ ਵੀ ਪੱਟ ਦਿੱਤੇ ਨੇ ਖੰਭੇ ਵੀ ਨੁਕਸਾਨੀ ਗਏ ਨੇ ਤੇ ਬਿਜਲੀ ਦੇ ਤਾਰਾ ਵੀ ਉਖੜ ਚੁੱਕੀਆਂ ਨੇ ਜੇ ਨੁਕਸਾਨ ਦੀ ਗੱਲ ਕਰੀਏ ਜੀ ਨੁਕਸਾਨ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੋਇਆ ਵਾ ਕਣਕਾਂ ਬਿਲਕੁਲ ਜੜੀਆਂ ਉਹ ਫੇਸ ਗਈਆਂ ਤੇ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਕਿਸੇ ਤਰੀਕੇ ਪਹਿਲ ਦੇ ਆਧਾਰ ਤੇ ਗਰਦੌਰੀਆਂ ਕਰਾ ਕੇ ਜੋ ਬਣਦਾ ਮੁਆਵਜ਼ਾ ਹੈ ਲੋਕਾਂ ਤੱਕ ਪਹੁੰਚਦਾ ਕੀਤਾ ਜਾਵੇ ਤੇ ਸਰਕਾਰ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਕਿਤੇ ਤੁਹਾਡੇ ਕਾਗਜ਼ਾਂ ਦੇ ਵਿੱਚ ਬਣੇ ਪਏ ਮੁਆਵਜ਼ੇ ਪਹਿਲੇ ਵੀ ਰਹਿੰਦੇ ਆ ਕਿਰਪਾ ਕਰਕੇ ਉਹ ਜਿਹੜੇ ਆ ਉਹ ਵੀ ਕਿਸੇ ਹੱਦ ਤੱਕ ਲੋਕਾਂ ਤੱਕ ਪਹੁੰਚਦੇ ਕੀਤੇ ਜਾਣ ਕਿਉਂਕਿ ਤੁਹਾਡੇ ਉਹ ਮੁਆਵਜ਼ੇ ਜਿਹੜੇ ਤਹਿਸੀਲਾਂ ਕਚੈਰੀਆਂ ਤੇ ੱੱਕੇ ਖਾਂਦੇ ਫਿਰਦੇ ਆ ਜਿਹੜੀ ਸਰਕਾਰ ਇਹ ਗੱਲ ਕਹਿੰਦੀ ਸੀ ਵੀ ਮੈਂ ਸਭ ਤੋਂ ਪਹਿਲਾਂ ਮੁਰਕੀਆਂ ਦੇ ਜਿਹੜੇ ਪੈਸੇ ਆ ਉਹ ਦਿਆਖ ਨੂੰ ਵੀ ਜਿਹਦਾ ਕਿਸੇ ਦਾ ਮੁਆਵਜ਼ਾ ਗਰਦੌਰੀਆਂ ਬਾਅਦ ਚ ਹੋਇਆ ਕਰਨਗੇ ਮੁਆਵਜ਼ਾ ਪਹਿਲਾਂ ਮਿਲਿਆ ਕਰੂਗਾ ਪਰ ਅਫਸੋਸ ਦੀ ਗੱਲ ਇਹ ਆ ਵੀ ਸਰਕਾਰ ਦੇ ਕੰਨ ਤੇ ਜੂਣੀ ਸਰਕ ਦੀ ਲੋਕ ਵਿਚਾਰੇ ਜਿਨ੍ਹਾਂ ਨੂੰ ਫਸਲ ਦਾ ਹੀ ਆਸਰਾ ਹੁੰਦਾ ਫਸਲ ਜਿਹੜੀ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਆ ਇਸ ਕਰਕੇ ਅਪੀਲ ਆ ਸਰਕਾਰ ਨੂੰ ਵੀ ਜਿਹੜੀ ਇਹ ਸਪੈਸ਼ਲ ਗਰਦੌਰੀ ਕਰਕੇ ਲੋਕਾਂ ਨੂੰ ਜੋ ਵੀ مالی ਸਹਾਇਤਾ ਦੇ ਸਕਦੇ ਉਹ ਦਿੱਤੀ ਜਾਵੇ ਇਲਾਕੇ ਅੰਦਰ ਕਿੰਨਾ ਕੁ ਨੁਕਸਾਨ ਹੋ ਗਿਆ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਭਾਜੀ ਜੇ ਤੁਹਾਨੂੰ ਸਾਰੀਆਂ ਫਸਲਾਂ ਦੇ ਵਿੱਚ ਕਿਤੇ ਲੈ ਕੇ ਜਾਈਏ ਪੂਰੀ ਤਰ੍ਹਾਂ ਫਸਲ ਜਿਹੜੀ ਵਿਸ਼ਗੀ ਤੇ ਬਰਬਾਦ ਹੋ ਚੁੱਕੀ ਹੈ ਇਹਦੀ ਅਜੇ ਤੱਕ ਤਾਂ ਕੋਈ ਆਸ ਨਹੀਂ ਜੇ ਰੱਬ ਕਿਤੇ ਥੋੜਾ ਬਹੁਤ ਮਿਹਰਬਾਨ ਹੋਵੇ ਤੇ ਹੋ ਸਕਦਾ ਵੀ ਕੁਛ ਨਾ ਕੁਛ ਲੋਕਾਂ ਦੇ ਪੱਲੇ ਪਵੇ ਇਹ ਕਰਕੇ ਇਹ ਦੇ ਰੱਬ ਦੇ ਹੱਥ ਵਾਸਿਆ ਵੀ ਜੇ ਹੁਣ ਧੁੱਪਾਂ ਲੱਗ ਜਾਂਦੀਆਂ ਤੇ ਕੁਝ ਬਚਾਅ ਹੋ ਸਕਦਾ ਨਹੀਂ ਤੇ ਫਿਲਹਾਲ ਕੋਈ ਬਚਾਅ ਨਹੀਂ ਇਲਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਨੇਰੀ ਝੱਖੜ ਨੇ ਬਹੁਤ ਰੁੱਖ ਪੁੱਟੇ ਆ ਬਹੁਤ ਵੱਲੇ ਕੰਬੇ ਸਾਬ ਬਿਜਲੀ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ